ਸਤਿ ਸ਼੍ਰੀ ਅਕਾਲ ਵੀ ਦੋਸਤੋ, ਇਹ ਤਸਵੀਰ ਦੇਖੋ ਤੁਸੀਂ। ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਜੇਜੋਂ ਦੇ ਵਿੱਚ ਮੌਜੂਦ ਹਾਂ ਤੇ ਇਹ ਉਹ ਗੱਡੀ ਹੈ ਜਿਸ ਦੇ ਵਿੱਚ 12 ਲੋਕ ਸਵਾਰ ਹੋ ਕੇ ਵਿਆਹ ਸਮਾਗਮ ਦੇ ਵਿੱਚ ਜਾ ਰਹੇ ਸੀ, ਜਿਸ ਦੇ ਵਿੱਚੋਂ 9 ਲੋਕਾਂ ਦੀ ਮੌਤ ਹੋ ਚੁੱਕੀ ਹੈ, 2 ਲਾਪਤਾ ਨੇ ਤੇ ਇੱਕ ਨੂੰ ਬਚਾ ਲਿਆ ਗਿਆ, ਉਹ ਜੇਰੇ ਇਲਾਜ ਆ ਹਸਪਤਾਲ ਦੇ ਵਿੱਚ। ਤਾਂ ਤਸਵੀਰਾਂ ਦੇਖੋ ਗੱਡੀ ਦੀਆਂ, ਗੱਡੀ ਦੇ ਜਿਹੜੇ ਪਰਖੱਚੇ ਆ ਉਹ ਉੱਡ ਚੁੱਕੇ ਆ ਜੈਜੋਂ ਦੀ ਖੱਡ ਦੇ ਵਿੱਚ। ਉਹ ਖੱਡ ਵੀ ਦਿਖਾਉਣਾ ਤੁਸੀਂ ਦੇਖੋ, ਆ ਜੈਜੋਂ ਦੀ ਖੱਡ ਹੈ। ਹਾਲਾਂਕਿ ਹੁਣ ਬਿਲਕੁਲ ਸ਼ਾਂਤ ਹੈ, ਪਾਣੀ ਹੈ ਨਹੀਂ, ਪਰ ਕਿੰਨਾ ਤੇਜ਼ ਵਹਾਅ ਹੋਊਗਾ ਕਿ ਗੱਡੀ ਦੇ ਹਾਲਾਤ ਦੇਖ ਲਓ ਤੁਸੀਂ। ਗੱਡੀ ਅਗਰ ਮੈਂ ਤੁਹਾਨੂੰ ਨਜ਼ਦੀਕੋਂ ਦਿਖਾਵਾਂ ਤਾਂ ਤੁਸੀਂ ਦੇਖ ਕੇ, ਤੁਹਾਡੀਆਂ ਤਸਵੀਰਾਂ ਦੇਖ ਕੇ ਤੁਹਾਡਾ ਮਨ ਜਿਹੜਾ ਉਹ ਵਿਚਲਿਤ ਹੋ ਜਾਊਗਾ। ਦੇਖੋ ਕਿੰਨਾ ਖਤਰਨਾਕ ਮੰਜ਼ਰ ਹੈ, ਰੂਹ ਕੰਬਾਊ ਤਸਵੀਰਾਂ ਨੇ, ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ। 9 ਲੋਕਾਂ ਦੀ, ਕੀਮਤੀ ਲੋਕਾਂ ਦੀ ਜਾਨ ਹੈ ਜਿਹੜੀ ਉਹ ਜਾ ਚੁੱਕੀ ਹੈ। ਦੇਖੋ।
ਪਹਾੜੀ ਕਰਕੇ, ਪਹਾੜੀ ਕਰਕੇ ਕਹਾ ਮੁੰਡੇ ਦੀ ਗਲਤੀ ਸੀ, ਪਾ ਲਈ ਗੱਡੀ ਤੇ। ਬਾਕੀ ਗੱਡੀਆਂ ਵੀ ਕਹਿੰਦੇ।